ਇਹਦੇ ਕੱਪੜੇ ਦੋਨੋਂ ਚੱਕ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਧੁੱਪ ਬਹੁਤ ਆ ਤੇ ਟਟੀਰੀ ਨੂੰ ਵੀ ਬਹੁਤ ਧੁੱਪ ਲੱਗਦੀ ਆ। ਉਹਦੇ ਲਈ ਅਸੀਂ ਨਾ ਛੋਟਾ ਜਿਹਾ ਇੱਕ ਘਰ ਬਣਾਉਣ ਲੱਗੇ ਆ।
ਕੈਂਚੀ ਲਿਆ, ਕੈਂਚੀ ਲਿਆ।
ਕੈਂਚੀ ਐਵੇਂ ਨਹੀਂ ਚੇਪੀਆਂ ਨਾਲ ਸਾਫ਼ ਹੋਊਗਾ। ਉਧਰ ਚੇਪੀਆਂ ਤੇ ਲੱਗੀਆਂ ਹੋਈਆਂ ਮੰਮਾ ਨੂੰ।
ਚੇਪੀ ਉੱਤਰਦੀ ਹੈ,
ਤਾਰ ਦੋ।
ਦੇਖ ਲੈਂਦੇ ਆ ਵਿਚਾਰੀ ਨੂੰ, ਉਠੇ ਨਾ ਬਸ।
ਮੈਨੂੰ ਐਂ ਡਰ ਆ ਵੀ ਕਿਤੇ ਉਹ ਉਹ ਨਾ ਕਰੇ, ਚੁੰਝਾ ਨਾ ਮਾਰੇ।
ਐਂ ਜੇ ਬਣਾ ਦਿੰਦੇ ਆ ਐ ਹਨਾ।
ਹੂੰ। ਆਰੇ ਮਾਰੇ ਨਾ, ਆਰੇ ਉੱਠਦੀ ਆ।
ਉੱਠਦੀ ਆ ਹਨਾ।
ਡਰ ਲੱਗਦਾ ਮੈਨੂੰ।
ਖੜ ਜਾ ਖੜ ਜਾ ਖੜ ਜਾ, ਪਹਿਲਾਂ ਦਿਖਾ ਦੇਣ ਦੇ।
ਡਰ ਲੱਗਦਾ ਮੈਨੂੰ।
ਤਪੀ ਪਈ ਆ ਵਿਚਾਰੀ ਧੁੱਪ 'ਚ, ਤਰਸ ਬਹੁਤ ਆਉਂਦਾ ਹਨਾ। ਲੈ ਆਹ ਫੜ, ਤੂੰ ਫੜ, ਤੂੰ ਫੜ।
ਹੈਂ, ਮੈਨੂੰ ਡਰ ਲੱਗਦਾ।
ਨਹੀਂ ਮੈਂ ਦੇਖਦੀ ਆ, ਤਾਂ ਹੀ ਮੈਂ ਕਹਿੰਦੀ ਤੂੰ ਆਹ ਫੜ ਲੈ ਕੈਮਰਾ। ਪਹਿਲਾਂ ਇੱਟਾਂ ਰੱਖਣੀਆਂ ਪੈਣੀਆਂ ਆਲੇ ਦੁਆਲੇ,
ਜੇ ਕੋਲ ਆਉਂਦੇ ਆ ਜਦੀ ਹਨਾ, ਦੇਖ ਲੈ ਕਿ
ਡਰ ਨਾ ਜਾਵੇ ਹਨਾ ਵੀ ਕਿਤੇ ਮੈਨੂੰ ਫੜਦੇ ਆ, ਐ ਨਾ ਹੋ ਜਾਵੇ।
ਡਰਦੀ ਆ।
ਤੇ ਜਦ ਉੱਠੂਗੀ ਜ਼ਿਆਦਾ ਉਹ ਕਰੀਏ,
ਉੱਠ ਗਏ ਨੇ ਫੇਰ ਆਲੇ ਦੁਆਲੇ ਉਹ ਹੋ ਜਾਊਗਾ।
ਐ ਪਾ ਦਿੰਦੇ ਆ ਹਨਾ ਆਲੇ ਦੁਆਲੇ ਇੱਟਾਂ ਰੱਖ ਕੇ। ਕੀ ਕਰੀਏ ਇਹਦਾ?
ਉਹ ਖੜਨਾ ਨਹੀਂ ਜੇ ਆਪਾਂ ਡੱਕੇ ਲਾਤੇ ਉਰੇ।
ਪਾਣੀ ਰੱਖਾਂ ਇਹਨੂੰ ਥੋੜਾ ਜਿਹਾ, ਛੋਟੀ ਜਿਹੀ।
ਉਹ ਛੋਟੀ ਜਿਹੀ ਕੁੱਜੀ ਚੱਕ ਲਿਓ ਉੱਥੇ ਤੋਂ। ਉਰੇ ਵੀ ਨਹੀਂ ਬਾਬਾ ਵਿਚਾਰਾ ਪਾਣੀ ਲਾਉਣ ਆਉਂਦਾ ਹੈਗਾ। ਸਾਰੇ ਹੀ ਆਹ ਸੁੱਕ ਗਏ ਬੂਟੇ। ਮੈਂ ਰੱਖ ਕੇ ਦੇਖਾਂ। ਆਰੇ ਉੱਠਦੀ ਆ ਮੰਮਾ, ਡਰ ਲੱਗਦਾ ਮੈਨੂੰ। ਉੱਠਦੀ ਆ ਜੇ ਚੁੰਝ ਨਾ ਮਾਰੇ।
ਇਹ ਤਾਂ ਆ ਹੀ ਜਾਂਦੇ ਆ ਲੋਕ।
ਹੈਂ,
ਦੇਖ ਲੈ ਪਾਣੀ ਰੱਖ ਕੇ ਜੋ ਹੁੰਦੀ ਹੈ,
ਤੁਸੀਂ ਰੱਖ ਦੋ, ਮੈਨੂੰ ਡਰ ਲੱਗਦਾ। ਉੱਠਦੀ ਆ ਉਹ। ਆ ਦੇ ਆ ਦੇ ਉੱਠਦੀ। ਇਹ ਆਂਡੇ ਦੇਖੇ ਕਿੰਨੇ ਸੋਹਣੇ ਆ ਉਹਦੇ।
ਡਰਦੀ ਆ। ਇੱਥੇ ਰੱਖ ਲੈਂਦੀ ਆ ਪਾਣੀ ਇਹਦਾ।
ਪੀ ਲੂਗੀ ਵਿਚਾਰੀ। ਅੱਛਾ ਅੱਛਾ, ਆ ਪੀ ਲੂ।
ਕਿਵੇਂ ਬੈਠੀ ਆ ਨਾ, ਦੇਖ ਲੈ। ਉਹ ਰੱਖ ਕੇ ਦੇਖ ਲਓ ਉੱਪਰ।
ਉੱਠ ਨਾ ਜਾਵੇ ਵਿਚਾਰੀ।
ਝਿੰਗ ਵੀ ਨਹੀਂ ਆ ਗਈ ਉਰੇ ਕੋਈ, ਹਨਾ?
ਦੇਖਦੀ ਆ ਜੇ ਉੱਠ ਗਈ ਨਾ ਫੇਰ ਇਹਦਾ ਕਰਦੇ ਇੰਤਜ਼ਾਮ।
ਇਹਨੇ ਜਦੀ ਉਹ ਆ ਜਾਣਾ। ਇੱਕ ਤਾਂ ਇਹ ਆਪਣੇ ਆਪ ਤੇ ਵੀ ਨਹੀਂ ਉਹ ਕਰਨ ਦਿੰਦੀ ਹੈਗੀ।
ਡਰਦੀ ਐ ਇਹਨੂੰ ਐ ਵੀ ਕਿਤੇ ਮੈਨੂੰ ਅੰਦਰ ਨਾ ਬੰਦ ਕਰ।
ਹੂੰ ਬਹੁਤ ਕੋਸ਼ਿਸ਼ ਕੀਤੀ ਅਸੀਂ, ਪਰ ਵਿਚਾਰੀ ਡਰਦੀ ਆ ਉਹ। ਬਹੁਤ ਬੇਤਵਾਰੀ ਹੁੰਦੀ ਆ ਨਾ ਮੰਮਾ ਇਹਨਾਂ ਨੂੰ।
ਨਹੀਂ ਆਏ ਆ ਵੀ ਕਿਤੇ ਮੈਨੂੰ।
ਇੰਨੇ ਸੋਹਣੇ ਆਂਡੇ ਆ ਇਹਦੇ ਬਰਾਊਨ ਕਲਰ ਦੇ, ਉਹਦੇ ਉੱਪਰ ਕਾਲੀਆਂ ਕਾਲੀਆਂ ਬਿੰਦੀਆਂ ਨੇ।
ਹਾਂ, ਬਿੰਦੀਆਂ ਬਰਾਊਨ ਜਿਹੀਆਂ ਹਜੇ ਨੀ।
ਹਾਂ, ਐਵੇਂ ਜਾਂਦੀਆਂ ਨੇ ਧੁੱਪ 'ਚ ਵਿਚਾਰੀਆਂ ਕੁੜੀਆਂ। ਉਹਨੇ ਸਿਰ ਵੀ ਨੀ ਢੱਕਿਆ ਹੋਇਆ। ਆਹ ਦੇ ਕਾਂ ਆ ਗਿਆ, ਕਾਵਾਂ ਤੋਂ ਡਰਦੀਆਂ ਨੇ ਇਹ। ਉਹ ਦੂਈ ਟਟੀਰੀ ਨੇ ਵੀ ਆ ਜਾਣਾ ਹੁਣ, ਦੇਖੀ ਕਿਧਰੇ ਤੋਂ ਹੀ। ਉਹਨੂੰ ਕਿਧਰੇ ਤੋਂ ਹੀ ਪਤਾ ਲੱਗ ਜਾਂਦਾ ਹੈ ਨਾ।
ਛਾਂ ਚ ਰੱਖਤਾ ਆਈ ਪਾਣੀ ਪੀ ਲੂ।
ਦਵਾਈ ਸਾਡੀ ਚੱਲਦੀ ਆ, ਪਰ ਅਸੀਂ ਫਿਰ ਵੀ ਨਹੀਂ ਕੰਧਾਂ ਟੱਪਣ ਤੋਂ ਹਟਣਾ। ਇੰਨਾ ਹਨੇਰਾ ਹੋ ਗਿਆ, ਪਰ ਟਟੀਰੀ ਹਲੇ ਵੀ ਨਹੀਂ ਉੱਠੀ ਹੈਗੀ। ਕਦੋਂ ਦੀ ਵੇਟ ਕਰਦੀ ਆ ਮੈਂ ਕਿ ਉੱਠ ਜਾਵੇ। ਇਹਦੇ ਵਿਚਾਰੀ ਦੇ ਉੱਪਰ ਨਾ ਕੋਈ ਛਾਂ ਕਰ ਦਈਏ। ਰਾਤ ਨੂੰ ਤਾਂ ਚੱਲ ਠੰਡਾ ਹੋ ਜਾਂਦਾ, ਪਰ ਦਿਨ ਦੇ ਵਿੱਚ ਧੁੱਪਾਂ ਬਹੁਤ ਜ਼ਿਆਦਾ ਹੁੰਦੀ ਆ। ਪਰ ਫਿਰ ਵੀ ਉੱਠੀ ਨਹੀਂ ਹੈਗੀ ਇਹ। ਇਹਨੂੰ ਨਾ ਅੱਜ ਪਤਾ ਲੱਗ ਗਿਆ, ਬੇਤਬਾਰੀ ਹੋ ਗਈ ਇਹਨੂੰ ਕਿ ਮੇਰੇ ਬੱਚਿਆਂ ਨੂੰ ਉਹ ਕਰਨਗੇ, ਮੇਰੇ ਤੋਂ ਦੂਰ ਕਰਨਗੇ, ਆਂਡੇ ਦੂਰ ਕਰਨਗੇ ਮੇਰੇ, ਮੈਨੂੰ ਮਾਰਨਗੇ, ਤਾਂ ਨਹੀਂ ਉੱਠੀ ਹੈਗੀ। ਆਹ ਫਿਰਦੀ ਆ ਇੱਕ, ਇਹ ਆ ਜਾਂਦੀ ਆ ਵਿਚਾਰੀ, ਦਾਣਾ ਪਾਣੀ ਖਾ ਜਾਂਦੀ ਆ, ਫਿਰ ਚਲ ਜਾਂਦੀ ਆ। ਚਲੋ ਦੇਖਦੇ ਹਾਂ ਕੱਲ੍ਹ ਨੂੰ ਕੀ ਬਣਦਾ।